ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਆਪਾਂ ਵੀ ਠੀਕ ਹਾਂ। ਅੱਜ ਦਾ ਬਲੌਗ ਆਪਾਂ ਕੰਟੀਨਿਊ ਕਰਨ ਲੱਗੇ ਹਾਂ, ਪਰ ਅੱਜ ਨਾ ਕੰਮ ਬਹੁਤ ਜ਼ਿਆਦਾ ਸੀਗਾ ਕਿਉਂਕਿ ਸਾਈਲੇਜ ਪਾਈ ਜਾਂਦੇ ਸੀ, ਇਸ ਕਰਕੇ ਪ੍ਰੋਪਰ ਜਿਹੜਾ ਬਲੌਗ ਨਹੀਂ ਬਣ ਸਕਿਆ। ਥੋੜ੍ਹੀਆਂ ਥੋੜ੍ਹੀਆਂ ਕਲਿੱਪਸ ਨੇ ਜੋ ਬੱਚਿਆਂ ਨੇ ਲਈਆਂ ਨੇ ਜਾਂ ਮੇਰੇ ਹਸਬੈਂਡ ਨੇ ਬਣਾਈਆਂ ਸੀ, ਆਪਾਂ ਉਹੀ ਦਿਖਾ ਰਹੇ ਹਾਂ। ਸੋ ਨਾਲ ਹੀ ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਮੈਂ ਤੁਹਾਨੂੰ ਪੇਂਡੂ ਲਾਈਫ ਬਾਰੇ ਵੀਡੀਓਜ਼ ਦਿੰਦੀ ਹਾਂ, ਨਾਲ ਹੀ ਆਪਣੀ ਬੁਟੀਕ ਕਲੈਕਸ਼ਨ ਵੀ ਦਿਖਾਉਂਦੀ ਹਾਂ, ਨਾਲ ਕੰਮ ਬਾਰੇ ਸਟਿਚਿੰਗ ਦੀਆਂ, ਐਮਬਰਾਇਡਰੀ ਦੀਆਂ, ਕਿ ਕਿਸ ਤਰੀਕੇ ਨਾਲ ਕਿਹੜੀ ਸਟਿਚਿੰਗ ਕਰਨੀ ਆ, ਕਿਵੇਂ ਡਿਜ਼ਾਈਨਿੰਗ ਕਰਨੀ ਹੈ, ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਆਪਾਂ ਵੀਡੀਓ ਪਾਉਂਦੇ ਹਾਂ। ਅਤੇ ਮੈਂ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਸਾਥ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਅੱਜ ਵਾਲੀ ਵੀਡੀਓ ਉਹਨਾਂ ਭੈਣਾਂ ਦੇ ਲਈ, ਉਹਨਾਂ ਵੀਰਾਂ ਦੇ ਲਈ ਬਹੁਤ ਸਪੈਸ਼ਲ ਹੈ ਜਿਹੜੇ ਵੀਰ ਮਤਲਬ ਪਸ਼ੂ ਰੱਖਦੇ ਆ ਘਰੇ, ਭੈਣਾਂ ਪਸ਼ੂ ਰੱਖਦੀਆਂ ਨੇ ਅਤੇ ਜਿਨ੍ਹਾਂ ਨੇ ਸਾਈਲੇਜ ਪਾਉਣਾ। ਹਾਂਜੀ, ਇਹ ਸਾਡਾ ਸਾਈਲੇਜ ਪਿੱਟ ਹੈ ਜਿਹੜਾ ਅਸੀਂ ਪੱਕਾ ਬਣਾਇਆ ਹੋਇਆ, ਹਰ ਸਾਲ ਅਸੀਂ ਇੱਥੇ ਸਾਈਲੇਜ ਪਾਉਂਦੇ ਹਾਂ। ਸੋ ਸਭ ਤੋਂ ਪਹਿਲਾ ਪ੍ਰੋਸੈਸ ਇਹਦਾ ਇਹੀ ਹੈ ਕਿ ਅਸੀਂ ਪਹਿਲਾਂ ਜਿਹੜੀ ਇੱਕ ਤੂੜੀ ਦੀ ਲੇਅਰ ਵਿਛਾ ਦਿੰਦੇ ਹਾਂ। ਕਾਫੀ ਮਤਲਬ ਕਿ ਦੋ ਜਾਂ ਤਿੰਨ ਪੰਡਾਂ ਜਿਹੜੀਆਂ ਤੂੜੀ ਦੀਆਂ ਇਹਦੇ ਵਿੱਚ ਪੈ ਜਾਂਦੀਆਂ ਨੇ। ਜੇ ਮੈਂ ਇਹਦੇ ਵਿੱਚ ਡਿਟੇਲ ਦੱਸਾਂ ਤਾਂ ਮਤਲਬ ਸਾਡਾ ਇਹ ਜਿਹੜੀ ਪਿੱਟ ਹੈ ਪੱਚੀ ਫੁੱਟ ਲੰਮੀ ਆ ਅਤੇ ਪੰਦਰਾਂ ਫੁੱਟ ਚੌੜੀ ਹੈ, ਸਾਰੀ ਵਿੱਚੋਂ ਪੱਕੀ ਕੀਤੀ ਹੋਈ ਆ। ਤੂੜੀ ਪਾਉਣ ਤੋਂ ਬਾਅਦ ਉਸ ਤਰੀਕੇ ਨਾਲ ਜਿਵੇਂ ਪਹਿਲਾਂ ਤੁਸੀਂ ਦੇਖਿਆ ਕਿ ਅਸੀਂ ਟਰਾਲੀ ਲਾ ਰਹੇ ਹਾਂ, ਫਿਰ ਉਸ ਤੋਂ ਬਾਅਦ ਉਹਨੂੰ ਵਿਛਾ ਦਿੱਤੀ ਜਾਂਦੀ ਹੈ। ਪਤਲਾ ਪਤਲਾ ਕਰਕੇ ਵਿਛਾਉਣ ਤੋਂ ਬਾਅਦ ਜਿਹੜਾ ਉਹਦਾ ਹੌਲੀ ਹੌਲੀ ਕੀ ਹੈ ਉਹਦੇ ਉੱਤੇ ਲਤੜਾਈ ਕਰੀ ਜਾਂਦੀ ਆ। ਲਤੜਾਈ ਕਰਨ ਦੇ ਨਾਲ ਜਿਹੜੀ ਮੱਕੀ ਹੁੰਦੀ ਹੈ ਉਹ ਚੰਗੀ ਤਰ੍ਹਾਂ ਪ੍ਰੈਸ ਹੋ ਜਾਂਦੀ ਹੈ। ਮ ਕਹਿਣ ਦਾ ਮਤਲਬ ਕਿ ਜਿਹੜਾ ਉਹਦੇ ਵਿੱਚ ਪਾਣੀ ਵਗੈਰਾ ਹੁੰਦਾ ਉਹ ਨੀਚੇ ਚਲਾ ਜਾਂਦਾ ਅਤੇ ਨੀਚੋਂ ਜਿਹੜੀ ਪਿੱਟ ਹੈ, ਤੂੜੀ ਇਸੇ ਲਈ ਵਿਛਾਈ ਜਾਂਦੀ ਹੈ, ਪਿੱਟ ਪੱਕੀ ਹੈ ਅਤੇ ਤੂੜੀ ਵਿਛਾਈ ਗਈ ਹੈ, ਜਿਹੜਾ ਪਾਣੀ ਨੀਚੇ ਜਾਊਗਾ ਉਹਨੂੰ ਜਿਹੜਾ ਤੂੜੀ ਸੋਖ ਲੂਗੀ ਅਤੇ ਜਿਹੜਾ ਤੁਹਾਡਾ ਸਾਈਲੇਜ ਹੈ ਉਹ ਖਰਾਬ ਨਹੀਂ ਹੁੰਦਾ। ਸੋ ਜਦੋਂ ਇਹ ਅੱਧਾ ਕੁ ਪਿੱਟ ਸਾਡਾ ਭਰ ਜਾਂਦਾ ਤਾਂ ਅਸੀਂ ਇਹਦੀ ਸਾਈਡ 'ਤੇ ਕਾਗਜ਼ ਲਗਾ ਦਿੰਦੇ ਹਾਂ, ਉਦੋਂ ਬਾਅਦ ਉਹਨੂੰ ਉੱਤੇ ਫੋਲਡ ਹੋ ਜਾਂਦਾ। ਤਾਂ ਕਹਿਣ ਦਾ ਮਤਲਬ ਇਹ ਵਾਲੀ ਪਿੱਟ ਦੇ ਵਿੱਚ ਸਾਡਾ ਚਾਰ ਜਾਂ ਪੰਜ ਕਿੱਲਿਆਂ ਦਾ ਜਿਹੜਾ ਸਾਈਲੇਜ ਹੈ ਚੰਗੀ ਤਰ੍ਹਾਂ ਪੈ ਜਾਂਦਾ। ਅਤੇ ਕਿਉਂਕਿ ਸਾਡੇ ਘਰੇ ਪਸ਼ੂ ਬਹੁਤ ਜ਼ਿਆਦਾ ਰੱਖੇ ਹੋਏ ਆ ਜੀ, ਹੈਗੇ ਆ ਪੈਂਤੀ ਚਾਲੀ ਪਸ਼ੂ ਹੈ ਨਾ, ਅਤੇ ਫਿਰ ਉਹਨਾਂ ਦੇ ਹਰੇ ਚਾਰੇ ਦੀ ਵਿਵਸਥਾ ਤਾਂ ਪਹਿਲਾਂ ਹੀ ਕਰਨੀ ਪੈਂਦੀ ਹੈ। ਅਤੇ ਅੱਜ ਕੱਲ੍ਹ ਜਿਹੜੀ ਮੱਕੀ ਆਪਾਂ ਨੂੰ ਸੌਖੀ ਮਿਲ ਜਾਂਦੀ ਹੈ। ਸਾਰਿਆਂ ਨੂੰ ਹੀ ਪਾ ਲੈਣਾ ਚਾਹੀਦਾ ਅਚਾਰ ਤਾਂ, ਵੈਸੇ ਫਾਇਦਾ ਹੀ ਹੈ ਪਸ਼ੂਆਂ ਨੂੰ, ਕਿਉਂਕਿ ਦਾਣਾ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ, ਸਟਾਰਚ ਬਹੁਤ ਜ਼ਿਆਦਾ ਹੁੰਦਾ। ਸੋ ਇਸ ਤਰ੍ਹਾਂ ਹੌਲੀ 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 ਲਗਾਤਾਰ ਹੈ ਨਾ ਵੀ ਪ੍ਰੈਸ ਕਰਿਆ ਜਾਂਦਾ ਉਹਨੂੰ। ਅਤੇ ਫਿਰ ਜੇ ਕਿਤੇ ਤੁਹਾਨੂੰ ਲੱਗਦਾ ਵੀ ਉੱਚਾ ਨੀਵਾਂ ਹੋ ਗਿਆ ਜਾਂ ਕਿਤੇ ਜ਼ਿਆਦਾ ਹੈ, ਕਿਉਂਕਿ ਫਿਰ ਜਦੋਂ ਉੱਚਾ ਨੀਵਾਂ ਹੋ ਜਾਂਦਾ ਨਾ, ਫਿਰ ਪ੍ਰੋਪਰ ਜਿਹੜਾ ਸਾਈਲੇਜ ਹੈ ਪੈਂਦਾ ਨਹੀਂ ਸਹੀ।
ਦਾਬ ਵੀ ਨਹੀਂ ਆਉਂਦੀ, ਤਾਂ ਉਹਨੂੰ ਬਰਾਬਰ ਕਰਕੇ ਮਤਲਬ ਕਿ ਹੌਲੀ ਹੌਲੀ ਲਤੜਾਈ ਕਰੀ ਜਾਂਦੀ ਆ। ਥੋੜ੍ਹਾ ਥੋੜ੍ਹਾ ਪਾ ਤਾ, ਚਾਰ ਪੰਜ ਇੰਚ ਦੀ ਲੇਅਰ ਬਣ ਗਈ, ਉਹਨੂੰ ਲਤੜ ਦਿੱਤਾ ਟਰੈਕਟਰ ਦੇ ਨਾਲ, ਫਿਰ ਚਾਰ ਪੰਜ ਇੰਚ ਦੀ ਲੇਅਰ ਬਣ ਗਈ, ਫਿਰ ਉਹਦੇ ਉੱਤੇ ਲਤੜਾਈ ਕਰ ਦਿੱਤੀ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜਾ ਸਾਈਲੇਜ ਹੈ ਪਾਇਆ ਜਾਂਦਾ। ਬਸ ਅੱਜ ਇਹੀ ਦਿਖਾਉਣਾ ਸੀਗਾ ਕਿ ਸਾਈਲੇਜ ਕਿਸ ਤਰੀਕੇ ਨਾਲ ਤਿਆਰ ਕੀਤਾ ਜਾਂਦਾ। ਬੈਸਟ ਤਰੀਕਾ ਇਹ ਪਸ਼ੂਆਂ ਨੂੰ ਘਰੇ ਚਾਰਾ ਸਟੋਰ ਕਰਕੇ ਰੱਖਣ ਦਾ। ਕਈ ਵਾਰੀ ਇਹ ਹੁੰਦਾ ਕਿ ਖੇਤ ਨਹੀਂ ਵੀ ਜਾਇਆ ਜਾਂਦਾ ਹੈ ਨਾ, ਅਤੇ ਜਿਹੜਾ ਹਰਾ ਚਾਰਾ ਰਹਿ ਜਾਂਦਾ ਪਸ਼ੂਆਂ ਨੂੰ, ਅਤੇ ਫਿਰ ਪਸ਼ੂ ਨੇ ਟੁੱਟ ਜਾਂਦੇ ਆ ਦੁੱਧ ਤੋਂ। ਇਸ ਤਰੀਕੇ ਨਾਲ ਜਦੋਂ ਘਰੇ ਪਿਆ ਹੁੰਦਾ ਅਚਾਰ ਤਾਂ ਚੱਕ ਕੇ ਕੋਈ ਵੀ ਪਾ ਸਕਦਾ। ਸੋ ਸਭ ਤੋਂ ਬੈਸਟ ਤਰੀਕਾ ਇਹ, ਅਤੇ ਇਹਦੇ ਵਿੱਚ ਦਾਣਾ ਬਹੁਤ ਹੁੰਦਾ। ਨੋਰਮਲ ਜੇਕਰ ਅਸੀਂ ਘਰੇ ਪਸ਼ੂ ਰੱਖਦੇ ਹਾਂ ਤਾਂ ਅਸੀਂ ਉਹਦੀ ਫੀਡ ਵੀ ਘੱਟ ਕਰ ਸਕਦੇ ਹਾਂ, ਸਾਡਾ ਜਿਹੜਾ ਖਰਚਾ ਗਾ ਉਹ ਵੱਧ ਮਤਲਬ ਕਿ ਘੱਟ ਜਾਂਦਾ ਘਰੇ ਪਸ਼ੂ ਰੱਖਣ ਵਾਲਿਆਂ ਦਾ। ਚਲੋ ਜਿਹੜੇ ਮਤਲਬ ਕਿ ਜ਼ਿਆਦਾ ਪਸ਼ੂ ਰੱਖਦੇ ਆ, ਫਾਰਮਾਂ 'ਤੇ ਰੱਖਦੇ ਆ ਹੈ ਨਾ, ਉਹਨਾਂ ਨੇ ਤਾਂ ਉਸ ਹਿਸਾਬ ਨਾਲ ਆਪਦਾ ਰੱਖ ਰਖਾਵ ਕਰਨਾ ਹੀ ਹੁੰਦਾ ਅਤੇ ਫੀਡ ਵਗੈਰਾ ਵੀ ਪ੍ਰੋਪਰ ਪੈਂਦੀ ਆ। ਪਰ ਜੇਕਰ ਅਸੀਂ ਘਰੇ ਥੋੜ੍ਹੇ ਪਸ਼ੂ ਵਾਲੇ ਦੁੱਧ ਦੁੱਧ ਵਾਲੇ ਪਸ਼ੂ ਨੇ ਅਤੇ ਉਹਨਾਂ ਨੂੰ ਇਕੱਲੇ ਸਾਈਲੇਜ ਦੇ ਨਾਲ ਵੀ ਵਧੀਆ ਸਰ ਜਾਂਦਾ। ਸੋ ਇਹ ਵੀਡੀਓ ਬਣਾਈਆਂ ਸੀਗੀਆਂ ਅਮਰੀਨ ਨੇ, ਦੇਖ ਵੀ ਕਿੰਨਾ ਸੋਹਣਾ ਲੱਗਦਾ। ਹਾਂਜੀ, ਇੱਥੇ ਵੀਰਾ ਲਤੜਾਈ ਕਰੀ ਜਾਂਦਾ ਸੀ ਅਤੇ ਆਪਾਂ ਵੀਡੀਓ ਵੀ ਬਣਾਈ ਹੈ ਨਾ, ਤੁਸੀਂ ਦੇਖ ਸਕਦੇ ਹੋ। ਪਰ ਮੈਂ ਨਾਲ ਹੀ ਸਾਰੇ ਵਿਊਅਰਸ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਅਤੇ ਜਿਹੜੇ ਫਸਟ ਟਾਈਮ ਵੀਡੀਓ ਨੂੰ ਦੇਖਦੇ ਆ ਤੇ ਪਲੀਜ਼ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਨਾਲ ਮਤਲਬ ਕਮੈਂਟ ਦਾ ਤਾਂ ਇਹ ਚੀਜ਼ ਹੁੰਦੀ ਹੈ ਕਿ ਜਦੋਂ ਤੁਸੀਂ ਕਮੈਂਟ ਕਰ ਦਿੰਦੇ ਹੋ ਤਾਂ ਸਾਨੂੰ ਹੌਸਲਾ ਜਿਹਾ ਮਿਲ ਜਾਂਦਾ ਕਿ ਸਾਡਾ ਕੋਈ ਆਪਦਾ ਵੇਖੀ ਜਾ ਰਿਹਾ ਅਤੇ ਸਾਨੂੰ ਕੋਈ ਗਾਈਡ ਕਰਦਾ। ਕਮੈਂਟ ਦੇ ਵਿੱਚ ਤੁਸੀਂ ਸਹੀ ਗਲਤ ਸਭ ਕੁਛ ਦੱਸਦੇ ਹੋ ਅਤੇ ਸਾਨੂੰ ਪਤਾ ਲੱਗ ਜਾਂਦਾ ਹੈ ਨਾ। ਅੱਜ ਕੰਮ ਬਹੁਤ ਬਹੁਤ ਜ਼ਿਆਦਾ ਸੀ ਕਿਉਂਕਿ ਲੇਬਰ ਵੀ ਹੁੰਦੀ ਆ ਹੈ ਨਾ, ਸੱਤ ਅੱਠ ਜਾਣੇ ਸੀਗੇ ਰੋਟੀ ਬਣਾਉਣ ਨੂੰ। ਸੋ ਮੈਂ ਕੋਈ ਵੀ ਵੀਡੀਓ ਨਹੀਂ ਬਣਾ ਸਕੀ, ਸੋ ਮੈਂ ਸਾਰੀਆਂ ਭੈਣਾਂ ਤੋਂ ਮਾਫੀ ਮੰਗਦੀ ਹਾਂ। ਅਤੇ ਨਾਲ ਹੀ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਭੈਣੇ ਜੇ ਦੋ ਚਾਰ ਦਿਨ ਕੋਈ ਵਲੌਗ ਮਤਲਬ ਕਿ ਸਟਿਚਿੰਗ ਦਾ ਜਾਂ ਐਮਬਰਾਇਡਰੀ ਦਾ ਨਾ ਪਾਇਆ ਗਿਆ ਤਾਂ ਪਲੀਜ਼ ਇਗਨੋਰ ਕਰਿਓ। ਆਪਾਂ ਘਰ ਦੇ ਵਲੌਗ ਥੋੜ੍ਹੇ ਬਹੁਤੇ ਪਾਉਂਦੇ ਰਵਾਂਗੇ, ਇਹ ਨਹੀਂ ਕਿ ਵਲੌਗ ਨਹੀਂ ਪਾਵਾਂਗੇ, ਕੋਈ ਨਾ ਕੋਈ ਕਲਿੱਪ ਬੱਚੇ ਬਣਾ ਹੀ ਲੈਂਦੇ, ਆਪਾਂ ਉਹ ਜ਼ਰੂਰ ਪਾਵਾਂਗੇ ਹੈ ਨਾ। ਪਰ ਮੈਂ ਸਟਿਚਿੰਗ ਜਾਂ ਐਮਬਰਾਇਡਰੀ ਦਾ ਨਹੀਂ ਪਾ ਸਕਦੀ ਕਿਉਂਕਿ ਬਹੁਤ ਜ਼ਿਆਦਾ ਕੰਮ ਹੈ ਜੀ ਲੇਬਰ ਦਾ, ਰੋਟੀ, ਚਾਹ ਪਾਣੀ, ਗਰਮੀ ਬਹੁਤ ਜ਼ਿਆਦਾ ਆ, ਨਿੰਬੂ ਪਾਣੀ ਬਣਾ ਕੇ ਦੇਣਾ, ਕਦੇ ਕੁਛ ਕਦੇ ਕੁਛ ਹੈ ਨਾ। ਸੋ ਜਿਵੇਂ ਆਪਾਂ ਘਰੇ ਗਰਮੀ ਫੀਲ ਕਰਦੇ ਹਾਂ ਜੀ, ਜਿਹੜੇ ਖੇਤ ਦੇ ਵਿੱਚ ਲੇਬਰ ਕੰਮ ਕਰਦੇ ਆ ਹੈ ਨਾ, ਉਹਨਾਂ ਨੂੰ ਤਾਂ ਉਦੋਂ ਵੀ ਜ਼ਿਆਦਾ ਗਰਮੀ ਲੱਗਦੀ ਹੈ ਕਿਉਂਕਿ ਗਰਮੈਸ਼ ਬਹੁਤ ਹੋ ਜਾਂਦੀ ਆ ਮੱਕੀ ਦੀ। ਉੱਪਰੋਂ ਗਰਮੀ ਆ, ਉੱਪਰੋਂ ਕੰਮ ਆ ਹੈ ਨਾ, ਵੀ ਕਿਤੇ ਖੜ੍ਹਨਾ ਬੈਠਣਾ ਵੀ ਨਹੀਂ ਮਿਲਦਾ ਵਿਚਾਰਿਆਂ ਨੂੰ। ਨਹੀਂ ਤਾਂ ਜਿਹੜਾ ਨੋਰਮਲ ਕੰਮ ਦਾ ਹੁੰਦਾ ਤਾਂ।
ਮੈਰੀਨਾ।
ਟਰੈਕਟਰ ਦੀ ਆਵਾਜ਼ ਆਉਣ ਲੱਗ ਗਈ।
ਉੱਪਰ ਹੀ ਆ ਜਾ।
ਜਿਹੜੇ ਨੋਰਮਲ ਆਪਣੇ ਕੰਮ ਹੁੰਦੇ ਆ ਹੈ ਨਾ, ਤਾਂ ਅਗਲਾ ਦੁਪਹਿਰੇ ਦੋ ਘੰਟੇ ਰੈਸਟ ਵੀ ਕਰ ਲੈਂਦਾ, ਪਰ ਜਦੋਂ ਅਸੀਂ ਸਾਈਲੇਜ ਪਾਉਂਦੇ ਹਾਂ ਜੀ, ਉਦੋਂ ਕੋਈ ਵੀ ਲੇਬਰ ਸਾਡੀ ਹੈ ਨਾ ਰੈਸਟ ਨਹੀਂ ਕਰਦੀ।
ਉੱਪਰ।
ਈਵਨ ਕਿ ਇੱਥੋਂ ਤੱਕ ਅਚਾਰ ਦੇ ਵਿੱਚ ਇੰਨੀ ਕੁ ਮਿਹਨਤ ਹੁੰਦੀ ਆ ਕਿ ਵਿਚਾਰੇ ਰੋਟੀ ਵੀ ਇੱਕ ਇੱਕ ਕਰਕੇ ਖਾਂਦੇ ਆ। ਇਹ ਨਹੀਂ ਕਿ ਸਾਰੇ ਜਾਣੇ ਇਕੱਠੇ ਬੈਠ ਕੇ ਰੋਟੀ ਖਾ ਲੈਣਗੇ, ਜਿਹੜਾ ਵਿਹਲਾ ਉਹਨੇ ਰੋਟੀ ਖਾ ਲੈਣੀ ਆ, ਦੂਜਾ ਕੰਮ ਕਰੀ ਜਾਂਦਾ ਹੈ ਨਾ। ਇਸ ਤਰੀਕੇ ਨਾਲ ਲੇਬਰ ਕੰਮ ਕਰਦੀ ਹੈ ਅਤੇ ਬਹੁਤ ਜ਼ਿਆਦਾ ਜਿੰਨੀ ਕਹਿ ਦਈਏ ਸਾਈਲੇਜ ਪਾਉਣ ਦੇ ਵਿੱਚ ਉਨੀ ਹੀ ਜ਼ਿਆਦਾ ਮਿਹਨਤ ਹੁੰਦੀ ਆ, ਬਹੁਤ ਮਿਹਨਤ ਹੁੰਦੀ ਆ। ਜਿਹੜੇ ਮੇਰੇ ਭੈਣ ਭਰਾ ਕੰਮ ਕਰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਸਾਈਲੇਜ ਦੇ ਵਿੱਚ ਕਿੰਨੀ ਮਿਹਨਤ ਹੁੰਦੀ ਆ। ਸੋ ਆਹ ਸਾਡੀਆਂ ਮੱਝਾਂ ਜੀ ਆਰਾਮ ਨਾਲ ਬੈਠੀਆਂ ਨੇ, ਪਰ ਮਨ ਪਤਾ ਬਹੁਤ ਜ਼ਿਆਦਾ ਮਨ ਦੁਖਦਾ ਜਦੋਂ ਕੋਈ ਪਸ਼ੂ ਐਵੇਂ ਹੋ ਜੇ। ਹੁਣ ਇਸ ਵਾਰ ਤਿੰਨੇ ਚਾਰੇ ਮੱਝਾਂ ਦਾ ਦੁੱਧ ਹੈ ਨਹੀਂ ਅਤੇ ਮੱਝ ਦੇ ਦੁੱਧ ਬਿਨਾਂ ਸੱਚੀ ਘਰੇ ਲੱਜਤ ਨਹੀਂ ਆਉਂਦੀ। ਅਤੇ ਜਦੋਂ ਇੱਕ ਇੱਦਾਂ ਦੀਆਂ ਫੇਟੀਆਂ ਪੈ ਜਾਣ, ਇਹ ਗਾਂ ਸੱਜਰ ਸੂਈ ਸੀ, ਪਤਾ ਨਹੀਂ ਕਿਵੇਂ ਵਿਚਾਰੀ ਨੂੰ ਖੂਨ ਦੇ ਵਿੱਚ ਇਨਫੈਕਸ਼ਨ ਹੋ ਗਈ ਹੈ ਨਾ, ਫੀਵਰ ਨਹੀਂ ਉਤਰ ਰਿਹਾ ਇਹਦਾ। ਇੰਨਾ ਕੁ ਮਨ ਦੁਖਦਾ, ਬੰਦਾ ਉਂਝ ਨਹੀਂ ਹਾਰਦਾ, ਪਰ ਇਹੋ ਜਿਹੀਆਂ ਜਿਹੜੀਆਂ ਫੇਟੀਆਂ ਪੈਂਦੀਆਂ ਨੇ ਉਹ ਫੇਟੀਆਂ ਹਾਰ ਜਾਂਦੀਆਂ, ਬੰਦੇ ਨੂੰ ਹਰਾ ਦਿੰਦੀਆਂ ਨੇ। ਸੋ ਲਾਸਟ ਦੇ ਵਿੱਚ ਮੈਂ ਬਲੌਗ the and ਕਰਦੀ ਹਾਂ ਜੀ। ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਅਤੇ ਇੱਥੇ ਜਿਹੜਾ ਟਾਈਮ ਸੀ ਜੀ, ਸ਼ਾਮ ਰਾਤ ਦਾ ਨੌ ਵਜੇ ਦਾ ਟਾਈਮ ਸੀ ਅਤੇ ਮੈਂ ਚੌਲੇ ਕੱਢ ਕੇ ਰੱਖ ਰਹੀ ਸੀ ਦਾਣੇ ਸਵੇਰ ਦੀ ਸਬਜ਼ੀ ਵਾਸਤੇ। ਜੋਰਾਵਰ ਟਿਕਦਾ ਨਹੀਂ ਸੀ, ਫਿਰ ਜੋਰਾਵਰ ਨੂੰ ਵੀ ਥੱਲੇ ਬਿਠਾ ਲਿਆ ਅਤੇ ਉਹਨੇ ਸਾਰੇ ਖਿਲਾਰ ਤੇ, ਜਿੱਥੋਂ ਤੱਕ ਉਹ ਤੋਂ ਖਿਲਾਰੇ ਗਏ ਉਹਨੇ ਉਨੇ ਖਿਲਾਰੇ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਨਾਲ ਹੀ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ।